ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਤੁਹਾਨੂੰ ਦੇਣੀ ਹੈ ਜੀ, ਅਗਲੇ 5 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 20 ਅਪ੍ਰੈਲ ਤੱਕ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ। ਸੋ ਇੱਕ ਸਿਸਟਮ ਆ ਰਿਹਾ, ਉਹ ਕਿਵੇਂ ਦਾ ਹੈ ਤੇ ਕਿੰਨੇ ਕੁ ਮੀਂਹ ਦੇ ਆਸਾਰ ਨੇ, ਇਹ ਵੀ ਗੱਲ ਕਰਾਂਗੇ। ਸਿੱਧਾ ਤੁਹਾਨੂੰ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ 'ਤੇ ਲੈ ਕੇ ਚੱਲਦੇ ਹਾਂ। ਲਗਭਗ ਇਸ ਵੇਲੇ ਸ਼ਾਮ ਦੇ ਆਥਣ ਦੇ 7:15, 7:30 ਵੱਜਣ ਜਾ ਰਹੇ ਆ। 15 ਅਪ੍ਰੈਲ ਦੀ ਜਿਹੜੀ ਰਾਤ ਸ਼ੁਰੂ ਹੋਣ ਜਾ ਰਹੀ ਹੈ, ਦਿਨ ਹੁਣ ਆਖਰੀ ਪੜਾਅ ਪੂਰਾ ਕਰਕੇ ਤਕਰੀਬਨ ਲੰਘ ਚੁੱਕਾ। ਤਬੀਅਤ ਥੋੜ੍ਹੀ ਜਿਹੀ ਖਰਾਬ ਹੈ ਜੀ, ਇਸ ਲਈ ਮਾਫੀ ਚਾਹਾਂਗੇ। ਆਪਾਂ ਮੁੱਕਦੀ ਗੱਲ ਇਸ ਵੀਡੀਓ ਦੇ ਵਿੱਚ ਕਰਾਂਗੇ, ਕੋਈ ਬਹੁਤੀ ਆਪਾਂ ਲੰਬੀ ਗੱਲ ਨਹੀਂ ਕਰਨੀ। ਸੋ ਜੇਕਰ ਆਪਾਂ ਪੰਜਾਬ, ਹਰਿਆਣਾ, ਰਾਜਸਥਾਨ ਦਾ ਇਸ ਵੇਲੇ ਦਾ ਆਪਾਂ ਦੇਖਦੇ ਹਾਂ ਮੌਸਮ, ਲਗਭਗ ਮੌਸਮ ਖੁਸ਼ਕ ਹੈ, ਸਾਫ਼ ਹੈ ਅਤੇ ਗਰਮ ਹੈ। ਬੀਤੇ ਦਿਨਾਂ ਦੇ ਮੁਕਾਬਲੇ ਤਾਬੜਤੋੜ ਗਰਮ ਦਿਨ ਜਿਹੜਾ ਅੱਜ ਦਾ ਵੀ ਦਰਜ ਹੋਇਆ। ਜੇਕਰ ਆਪਾਂ 24 ਘੰਟਿਆਂ ਦੇ ਅੰਕੜੇ ਦੇਖਦੇ ਹਾਂ ਬੀਤੇ ਪਿਛਲੇ 24 ਘੰਟਿਆਂ ਦੇ, ਤੇ 41.2 ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਦਰਜ ਹੋਇਆ ਪੰਜਾਬ ਦੇ ਵਿੱਚ। 39.4 ਡਿਗਰੀ ਦੇ ਨਾਲ ਸਭ ਤੋਂ ਗਰਮ ਖੇਤਰ ਸਰਸਾ ਜ਼ਿਲ੍ਹਾ ਦਰਜ ਹੋਇਆ ਹਰਿਆਣਾ ਦੇ ਵਿੱਚ। ਸੋ ਬਾਕੀ ਜੇਕਰ ਆਪਾਂ ਮੈਕਸੀਮਮ ਦੇਖਦੇ ਹਾਂ ਤੇ 34 ਤੋਂ ਲੈ ਕੇ 36, 37 ਇਹਦੇ ਆਸ-ਪਾਸ ਟੈਂਪਰੇਚਰ ਮੈਕਸੀਮਮ ਪੰਜਾਬ ਦੇ ਚੱਲਦੇ ਪਏ ਨੇ। ਬਠਿੰਡਾ ਏਅਰਪੋਰਟ ਦਾ ਜਿਹੜਾ ਰਡਾਰ ਹੈ, ਉਹ 1-2 ਡਿਗਰੀ ਵੱਧ ਹੀ ਉੱਥੇ ਟੈਂਪਰੇਚਰ ਸ਼ੋਅ ਹੁੰਦੇ ਨੇ, ਇਸ ਲਈ ਆਪਾਂ ਕਹਿ ਸਕਦੇ ਹਾਂ 40 ਦੇ ਕੋਲ ਟੈਂਪਰੇਚਰ ਹਾਲੇ ਜਾਣਗੇ ਅਗਲੇ 1-2 ਦਿਨਾਂ ਤੱਕ। ਹਰਿਆਣਾ ਦੇ ਟੈਂਪਰੇਚਰ ਬਹੁਤੇ ਖੇਤਰਾਂ ਦੇ ਵਿੱਚ 36 ਤੋਂ ਲੈ ਕੇ 37, 38, 39 ਇਹਦੇ ਆਸ-ਪਾਸ ਜਿਹੜੇ ਆ ਦਰਜ ਹੋ ਰਹੇ ਨੇ। ਅਗਲੇ 48 ਘੰਟਿਆਂ ਦੇ ਵਿੱਚ 40 ਤੋਂ ਪਾਰ ਟੈਂਪਰੇਚਰ ਹਰਿਆਣੇ ਦੇ ਜਿਹੜੇ ਆ ਉਹ ਚਲੇ ਜਾਣਗੇ। ਸਾਉਣ ਦੇ 48 ਘੰਟੇ 'ਚ, ਯਾਨੀ ਕਿ 16 ਤੇ 17, ਹਲਕੀ ਟੁੱਟਵੀਂ ਬੱਦਲਵਾਈ ਉੱਪਰ ਦੀ ਗੁਜ਼ਰ ਸਕਦੀ ਹੈ ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਪਰ ਦੀ, ਕਿਉਂਕਿ ਸਕਰੀਨ ਦੇ ਉੱਤੇ ਤੁਸੀਂ ਦੇਖ ਵੀ ਸਕਦੇ ਆ ਕਿ ਇੱਕ ਜਿਹੜੀ ਬੱਦਲਵਾਈ ਆ ਉਹ ਕੱਲ੍ਹ ਨੂੰ ਐਂਟਰ ਕਰੇਗੀ ਉੱਤਰ ਭਾਰਤ ਦੇ ਖੇਤਰਾਂ ਦੇ ਵਿੱਚ। ਟੁੱਟੇ ਭੱਜੇ ਬੱਦਲ ਹੋਣਗੇ, ਕਿ ਮੀਂਹ ਵਾਲੇ ਕੋਈ ਆਸਾਰ ਨਹੀਂ ਹੈ, ਕਿਤੇ ਪੰਜ ਸੱਤ ਕਣੀਆਂ ਡਿੱਗ ਜਾਣੇ ਤੋਂ ਆਪਾਂ ਕਹਿ ਨਹੀਂ ਸਕਦੇ। ਅਤੇ ਬਾਕੀ ਉੱਪਰਲੇ ਪੱਧਰ ਦੇ ਕੁਛ ਖੇਤਰਾਂ ਦੇ ਵਿੱਚ ਦੀ ਬੱਦਲਵਾਈ ਲੰਘ ਸਕਦੀ ਹੈ। 16, 17 ਦਿਨ ਵੀ ਜਿਹੜੇ ਆ ਉਹ ਗਰਮ ਰਹਿਣਗੇ ਅਤੇ ਟੈਂਪਰੇਚਰ ਜਿਹੜੇ 1-2 ਡਿਗਰੀ ਹੋਰ ਤਾਂਹ ਨੂੰ ਜਾਣਗੇ। ਹਾਲੇ ਪੂਰਾ ਕਾਫੀ ਤੇਜ਼ੀ ਨਾਲ ਚੱਲ ਰਿਹਾ ਸੀ ਬੀਤੇ ਦਿਨਾਂ ਦੇ ਵਿੱਚ, ਪਰ ਅੱਜ ਪੂਰਾ ਕੁਝ ਖੇਤਰਾਂ ਦੇ ਵਿੱਚ ਤੇਜ਼ੀ ਨਾਲ ਚੱਲਿਆ, ਪਰ ਕੁਝ ਖੇਤਰਾਂ ਦੇ ਵਿੱਚ ਹਵਾ ਇਸ ਵੇਲੇ ਵੀ ਰੁਕੀ ਹੋਈ ਹੈ। ਜਿੱਥੇ ਰੁਕੀ ਹੋਈ ਹੈ, ਉੱਥੇ ਹੁਮਸ ਇਸ ਵੇਲੇ ਪੂਰੀ ਜਿਹੜੀ ਹੈ ਵੱਟ ਕੱਢ ਰਹੀ ਹੈ। ਆਉਂਦੇ ਦਿਨਾਂ ਦੇ ਵਿੱਚ ਇੱਕ ਸਿਸਟਮ ਤਿਆਰ ਹੈ ਜੀ, ਜਿਹੜੀ ਹੀਟ ਲੱਗੇਗੀ ਅਗਲੇ 48 ਘੰਟਿਆਂ ਦੇ ਵਿੱਚ ਇਹ ਟ੍ਰਿਗਰ ਕਰੇਗੀ ਸਿਸਟਮ ਨੂੰ। ਜੇਕਰ ਦੱਖਣ ਪੂਰਾ ਤੇਜ਼ੀ ਨਾਲ ਚੱਲ ਪੈਂਦਾ ਲਗਭਗ 18 ਦੀ ਸਵੇਰ ਤੋਂ ਦੁਪਹਿਰ ਤੱਕ, ਫਿਰ 18 ਦੀ ਸ਼ਾਮ ਨੂੰ ਜਿਹੜੇ ਆ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਜਾਏਗਾ ਅਤੇ ਪੰਜਾਬ, ਹਰਿਆਣਾ ਦੇ ਵਿੱਚ ਕਾਰਵਾਈਆਂ ਮੀਂਹਾਂ ਦੀਆਂ ਸ਼ੁਰੂ ਹੋ ਸਕਦੀਆਂ ਨੇ। ਸੋ ਆਪਾਂ ਇਹ ਸਿਸਟਮ ਬਾਰੇ ਬਹੁਤੀ ਗੱਲਬਾਤ ਹੈ ਜਿਹੜੀ ਉਹ ਹੋਰ ਲਾਗੇ ਜਾ ਕੇ ਕਰਾਂਗੇ। ਫਿਲਹਾਲ ਤੁਹਾਨੂੰ ਸਿੱਧਾ ਅਪਡੇਟ 'ਤੇ ਲੈ ਕੇ ਚੱਲਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ। ਅਗਲੇ 2-3 ਦਿਨ ਫਿਲਹਾਲ ਰਾਹਤ ਕਹਿ ਸਕਦੇ ਹਾਂ ਹੀਟ ਵੇਵ ਤੋਂ ਰਹੇਗੀ, ਕਿਉਂਕਿ ਹਵਾ ਤੇਜ਼ੀ ਨਾਲ ਨਹੀਂ ਚੱਲ ਰਹੀ, ਇਸ ਲਈ ਲੋ ਤੋਂ ਆਪਾਂ ਕਹਿ ਸਕਦੇ ਹਾਂ ਜਿਹੜੀ ਹੈ ਰਾਹਤ ਲੋ ਤੋਂ ਤਾਂ ਰਹੇਗੀ ਹੀਟ ਵੇਵ ਤੋਂ, ਪਰ ਜਿਹੜੀ ਹੁਮਸ ਹੈ ਉਹ ਲੋ ਤੋਂ ਵੀ ਕਿਤੇ ਵੱਧ ਜਿਹੜੀ ਹੈ ਇਸ ਵੇਲੇ ਜਾਨ ਕੱਢ ਰਹੀ ਆ, ਆਪਾਂ ਕਹਿ ਸਕਦੇ ਹਾਂ ਵੱਟ ਕੱਢ ਰਹੀ ਹੈ, ਇਸ ਲਈ ਹੁੰਮਸ ਬਹੁਤ ਪਰੇਸ਼ਾਨ ਕਰ ਰਹੀ ਹੈ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰਦੇ ਹਾਂ ਜੀ 28 19 ਤਰੀਕ ਗਰਜ ਲਿਸ਼ਕ ਦੇ ਨਾਲ ਮੀਂਹ ਪਲੱਸ ਕੁਝ ਖੇਤਰਾਂ ਦੇ ਵਿੱਚ ਹਲਕੀ ਗੜੇਮਾਰ ਪਲੱਸ ਕੁਝ ਖੇਤਰਾਂ ਦੇ ਵਿੱਚ ਤਕੜਾ ਹਨੇਰ ਝੱਖੜ ਝੁਲਾ ਸਕਦਾ ਹੈ ਸਿਸਟਮ। ਜੇਕਰ ਇਹ ਟ੍ਰਿਗਰ ਹੋ ਜਾਂਦਾ, ਸਾਰੇ ਪੈਰਾਮੀਟਰ ਫਿੱਟ ਬੈਠ ਜਾਂਦੇ ਨੇ ਫਿਰ। ਸੋ ਫਿਲਹਾਲ ਯੈਲੋ ਅਲਰਟ ਜਿਹੜੇ ਆ ਹਰਿਆਣਾ, ਚੰਡੀਗੜ੍ਹ, ਦਿੱਲੀ, ਪੰਜਾਬ ਅਤੇ ਇਹਨਾਂ ਖੇਤਰਾਂ ਦੇ ਵਿੱਚ, ਇਹਨਾਂ ਸੂਬਿਆਂ ਦੇ ਵਿੱਚ ਜਾਰੀ ਕੀਤੇ ਗਏ ਨੇ। ਚੰਡੀਗੜ੍ਹ, ਹਰਿਆਣਾ, ਦਿੱਲੀ, ਪੰਜਾਬ ਦੀ ਇਹ ਰਿਪੋਰਟ ਹੈ। ਜੇਕਰ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਤੇ ਸਕਰੀਨ 'ਤੇ ਦੇਖ ਸਕਦੇ ਹਾਂ ਜੀ, 18 19 ਤਰੀਕ ਨੂੰ 48 ਘੰਟਿਆਂ ਦੇ ਲਈ ਯੈਲੋ ਅਲਰਟ, ਗਰਜ ਲਿਸ਼ਕ ਦੇ ਨਾਲ ਮੀਂਹ ਪਲੱਸ ਗੜੇਮਾਰ ਕੁਝ ਖੇਤਰਾਂ ਦੇ ਵਿੱਚ ਦਰਜ ਇਹ ਸਿਸਟਮ ਕਰਾ ਸਕਦਾ। ਫਿਲਹਾਲ ਅਗਲੀ ਗੱਲਬਾਤ ਹੈ ਜਿਹੜੀ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਇਜਾਜ਼ਤ ਦਿਓ, ਧੰਨਵਾਦ।